ਲੋਕ ਸਭਾ ਚੋਣਾਂ ਪਾਰਦਰਸ਼ੀ ਤੇ ਨਿਰਪੱਖ ਢੰਗ ਨਾਲ ਕਰਵਾਈਆਂ ਜਾਣਗੀਆਂ ਡੀਆਈਜੀ ਪੁੱਲਰ ਲੋਕ ਸਭਾ ਚੋਣਾਂ ਨਿਰਪੱਖ ਪਾਰਦਰਸ਼ੀ ਢੰਗਨ ਦੇ ਨਾਲ ਅਮਨ ਸ਼ਾਂਤੀ ਨਾਲ ਕਰਵਾਉਣ ਲਈ ਡੀਆਈਜੀ ਪਟਿਆਲਾ ਰੇਂਜ ਪਟਿਆਲਾ ਹਰਚਰਨ ਸਿੰਘ ਪੁੱਲਰ ਬਰਨਾਲਾ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਕਰਨ ਲਈ ਪਹੁੰਚੇ ਸਾਡੇ ਪ੍ਰਤੀਨਿਧੀ ਜਤਿੰਦਰ ਦੇਵਗਨ ਨਾਲ ਗੱਲਬਾਤ ਕਰਦੇ ਹਨ ਡੀਆਈਜੀ ਪੁੱਲਰ ਨੇ ਕਿ ਇਹ ਲੋਕ ਸਭਾ ਚੋਣਾਂ ਪਾਰਦਰਸ਼ੀ ਨਿਰਪੱਖ ਤੇ ਪੂਰੀ ਅਮਨ ਸ਼ਾਂਤੀ ਦੇ ਨਾਲ ਕਰਵਾਈਆਂ ਜਾਣਗੀਆਂ ਅਤੇ ਚੋਣ ਜਾਬਤੇ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ ਡੀਆਈਜੀ ਭੁੱਲਰ ਨੇ ਕਿਹਾ ਕਿ ਨਿਰਪੱਖ ਚੋਣਾਂ ਕਰਵਾਉਣ ਲਈ 24 ਘੰਟੇ ਵਿਸ਼ੇਸ਼ ਨਾਕਾਬੰਦੀ ਕਰਕੇ ਨਜਾਇਜ਼ ਸ਼ਰਾਬ ਤੇ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ ਪਰ ਸਖਤੀ ਨਾਲ ਨਜ਼ਰ ਰੱਖੀ ਜਾਵੇਗੀ ਡੀਆਈਜੀ ਭੁੱਲਰ ਨੇ ਇਹ ਵੀ ਕਿਹਾ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਪਾਲਣਾ ਕਰਦਿਆਂ ਲੋਕ ਆਪਣਾ ਆਪਣਾ ਅਸਲਾ ਸਬੰਧਤ ਅਸਲਾ ਡੀਲਰ ਜਾਂ ਸਬੰਧਤ ਥਾਣੇ ਵਿੱਚ ਜਮ੍ਹਾਂ ਕਰਵਾਉਣ ਜਦਕਿ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਮਲਿਕ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਚੋਣਾਂ ਦੌਰਾਨ ਅਮਨ ਕਾਨੂੰਨ ਦੀ ਸਥਿਤੀ ਕਾਇਮ ਰੱਖਣ ਦੀ ਬਚਨ ਵੱਧ ਹੈ ਕਿਸੇ ਵੀ ਮਾੜੇ ਅੰਸਰ ਨੂੰ ਸਿਰ ਨਹੀਂ ਚੁਕਣ ਦਿੱਤਾ ਜਾਵੇਗਾ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਸੁਣੋ ਪੂਰੀ ਖਬਰ ਇਹ ਗੱਲ ਕਹਾਂਗਾ ਕਿ ਸੋਸ਼ਲ ਮੀਡੀਆ ਤੇ ਕਈ ਗੱਲਾਂ ਜੜੀਆਂ ਨੇ ਉਹਦੇ ਚ ਅਫਵਾਹਾਂ ਬਹੁ ਡਾਈਆਂ ਜਾਂਦੀਆਂ ਸਾਨੂੰ ਸਾਰਿਆਂ ਨੂੰ ਸਟੇਜ ਤੋਂ ਵੇਰ ਚਾਹੀਦਾ ਜਿੱਥੇ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਉਂਦੀ ਸਾਹਮਣੇ ਤੇ ਪ੍ਰਸ਼ਾਸਨ ਨਾਲ ਗੱਲ ਕਰੋ ਪ੍ਰਸ਼ਾਸਨ ਨੂੰ ਦੱਸੋ ਤੇ ਸਿਵਲ ਪ੍ਰਸ਼ਾਸਨ ਨੂੰ ਦੱਸੋ ਐਸਐਸਪੀ ਸਾਹਿਬ ਨੂੰ ਦੱਸੋ ਪੁਲਿਸ ਸਟੇਸ਼ਨ ਦੱਸੋ ਐਸਐਸਪੀ ਤੇ ਡੀਸੀ ਨੇ ਤੇ ਨਾਲ ਅਕਸਾਈਜ ਵਿਭਾਗ ਮੈਂ ਹੈਗੇ ਨੇ ਜਿੰਨੇ ਵੀ ਵਿਭਾਗ ਮੈਂ ਇਹਨਾਂ ਸਾਰਿਆਂ ਨੇ ਰਲ ਕੇ ਹੀ ਇਹ ਆਪਣਾ ਇਲੈਕਸ਼ਨ ਨੂੰ ਸਕਸੈਸਫੁਲੀ ਕੰਪਲੀਟ ਕਰਾਉਣਾ ਫਿਰ ਜਦੋਂ ਕਵਰੇਜ ਹੁੰਦੀ ਹੈ ਤਾਂ ਕਈ ਵਾਰ ਹੱਥੋਂ ਪਾਈ ਤਾਂ ਕੇਰ ਨਾ ਕਰ ਵੱਜ ਜਾਂਦਾ ਤਾਂ ਮੀਡੀਆ ਦੀ ਸੁਰਿਟੀ ਲਈ ਕੀ ਕਰੋਗੇ ਤੁਸੀਂ ਕਿਉਂਕਿ ਕਵਰੇਜ ਗਰਾਊਂਡ ਤੇ ਹੁੰਦੀ ਹੈਗੇ ਸਾਰੇ ਮੀਡੀਆ ਕਰਮਚਾਰੀ ਤੇ ਖੁਦ ਹੀ ਮੀਡੀਆ ਦੀ ਤਾਂ ਸੇਫਟੀ ਹਮੇਸ਼ਾ ਨਾਲ ਹੀ ਹੁੰਦੀ ਹੈ ਜਿੱਥੇ ਕੋਈ ਰੈਲੀਜ਼ ਹੁੰਦੀਆਂ ਨੇ ਜਾਂ ਫਰਸਤਾਨ ਹੁੰਦੀਆਂ ਨੇ ਸਾਡੀ ਉੱਥੇ ਪੁਲਿਸ ਫੋਰਸ ਲੱਗੀ ਹੁੰਦੀ ਹੈ ਉੱਥੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਦੀ ਹੋਏਗੀ ਲੇਕਿਨ ਜਿੱਥੇ ਤੁਸੀਂ ਕਦੇ ਹੋਰ ਥਾਂ ਤੇ ਇਕੱਲੇ ਜਾਂਦੇ ਹੋਵੋਗੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਤੈਨੂੰ ਪੁਲਿਸ ਨੂੰ ਦੱਸੋ ਪੁਲਿਸ ਉੱਥੇ ਐਕਸ਼ਨ ਲੈਗੇ ਨਾਲ ਸਾਰੇ ਦੂਸਰੇ ਕਈ ਵਾਰ ਸਾਰੇ ਹੀ ਐਸਐਚਓ ਚੌਕੀਨ ਚਾਰਜ ਡੀਐਸਪੀ ਐਸਪੀ ਐਂਡ ਐਸਐਸਪੀ ਸਾਹਿਬ ਨਾਲ ਜਿਹੜੀ ਮੀਟਿੰਗ ਕੀਤੀ ਜਿਲ੍ਹੇ ਵਿੱਚ ਸਾਡੇ ਕ੍ਰਾਈਮ ਨੂੰ ਰਿਵਿਊ ਕੀਤਾ ਗਿਆ ਇਸ ਤੋਂ ਸਵਾਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਰਨਮੈਂਟ ਦੇ ਇਲੈਕਸ਼ਨ ਆ ਰਹੇ ਨੇ ਉਹਦੇ ਬਾਰੇ ਬਹੁਤ ਹੀ ਵਿਸਤਾਰਪੂਰਵਕ ਜਿਹੜੀਆਂ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜੀਆਂ ਦਿੱਤੀਆਂ ਨੇ ਉਹਨਾਂ ਬਾਰੇ ਸਾਰੇ ਹੀ ਅਫਸਰਾਂ ਨਾਲ ਛੇੜ ਕੀਤੀਆਂ ਗਈਆਂ ਨੇ ਤਾਂ ਕਿ ਜਿਹੜਾ ਇਲੈਕਸ਼ਨ ਅਸੀਂ ਪੰਜਾਬ ਦੇ ਵਿੱਚ ਪੀਸਫੁਲੀ ਕਰਵਾ ਸਕੀਏ ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਜਿਹੜਾ ਪੀਸਫੁਲੀ ਹੋਵੇ ਦੇ ਇਤਿਮਾਮ ਤੌਰ ਤੇ ਜਿਹੜਾ ਅਸੀਂ ਵੈਪਨ ਡਿਵਾਸਟ ਬਾਰੇ ਗੱਲ ਕੀਤੀ ਜਿਹੜੀ ਪੀਓਜ਼ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਐਨਬੀਡਬਲ ਜਿਹੜੇ ਹੈਗੇ ਨੇ ਉਹਨਾਂ ਦੀ ਪ੍ਰੋਪਰ ਐਗਜ਼ੀਕਿਊਸ਼ਨ ਲਈ ਬੇਲ ਜੰਪਰ ਪਰੋਲ ਜੰਪਰ ਔਰ ਹੋਰ ਵੀ ਜਿਹੜੇ ਟਰਬਲ ਮੇਕਰਸ ਬੰਦੇ ਹੈਗੇ ਨੇ ਉਹਨਾਂ ਦੇ ਉੱਤੇ ਨਿਗਰ ਰੱਖਣ ਲਈ ਪਕਾਦਾ ਪੁਲਿਸ ਨੂੰ ਜਿਹੜੀ ਹਦਾਇਤ ਕੀਤੀ ਗਈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅੰਸਖਾਵੀ ਜਿਹੜੀ ਇਸ ਸਮੇਂ ਦੇ ਵਿੱਚ ਘਟਨਾ ਨਾ ਵਾਪਰੀ। ਉਹਦੇ ਸਬੰਧ ਦੇ ਵਿੱਚ ਸਾਰੇ ਹੀ ਮੁੱਖ ਅਫਸਰਾਂ ਦੇ ਵਿਚਾਰ ਵੀ ਲੈ ਗਏ ਨੇ ਪਰ ਉਹਨਾਂ ਨੂੰ ਗੈਰੀ ਕੀਤਾ ਗਿਆ। ਪ੍ਰੋਪਰ ਜਿਹੜੇ ਨਾਕੇ ਲਾਉਣੇ ਨੇ ਉਹਨਾਂ ਉਹਨਾਂ ਦੇ ਉੱਤੇ ਚੈੱਕ ਇਨ ਕਰਨੀ ਹੈ। ਅਲੱਗ-ਅਲੱਗ ਏਰੀਏ ਦੇ ਵਿੱਚ ਸਰਚ ਆਪਰੇਸ਼ਨ ਜੜੀ ਚਲਾਉਣੇ ਨੇ। ਉਹਦੇ ਸਬੰਧ ਦੇ ਵਿੱਚ ਸਾਰੇ ਹੀ ਅਫਸਰਾਂ ਨੂੰ ਡਿਸਪਟ ਕੀਤਾ ਗਿਆ। ਤਾਂ ਕਿ ਅਸੀਂ ਵਧੀਆ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਪੀਸਫੁਲੀ ਇਲੈਕਸ਼ਨ ਜਿਹੜਾ ਕਰਵਾ ਸਕੀ ਸਰ ਲੋਕ ਸਭਾ ਹਲਕਾ ਸੰਗਰੂਰ ਬਨਾਲਾ ਦੀ ਗੱਲ ਕਰੀਏ ਕਿ ਕਿੰਨੇ ਆ ਕਿ ਕਿਸ ਤਰ੍ਹਾਂ ਦੇ ਫੋਰਸ ਦਾ ਬੰਦੋਬਸਤ ਹੈ ਕਿਸ ਤਰ੍ਹਾਂ ਨਾਕੇ ਕਿਸ ਤਰ੍ਹਾਂ ਦਾ ਆਏ ਗਿਆ ਨੇ ਅਸੀਂ ਹਦਾਇਤਾਂ ਦਿੱਤੀਆਂ ਜਿਹੜੇ ਬਾਦੂ ਆ ਰਹੇ ਜਾ ਰਹੇ ਦੇਖੋ ਜੀ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਨਾਕੇ ਨੇ ਉਹਦੇ ਚ ਸਾਡੇ ਕੋਲ ਹੁਣ ਇਸ ਸਮੇਂ ਤਰੇ ਚਾਰ ਇੰਟਰਸਟੇਟ ਨਾਕੇ ਨੇ ਉਹ ਸਾਡੇ ਚੱਲ ਪਏ ਨੇ ਹਰਿਆਣਾ ਦੇ ਨਾਲ ਲੱਗਦੇ ਇਸੇ ਤਰੀਕੇ ਹੀ ਨੋ ਨਾਕੇ ਜਿਹੜੇ ਨੇ ਹੈ ਸਾਡੇ ਬਰਨਾਲੇ ਦੇ ਵਿੱਚ ਜਿਹੜੀ ਇੰਟਰ ਡਿਸਟ੍ਰਿਕਟ ਨੇ ਬਾਕੀ ਹਰੇਕ ਜਿਲਿਆਂ ਦੇ ਅਲੱਗ-ਅਲੱਗ ਨੰਬਰ ਆਏ ਨੇ ਇਸ ਤੋਂ ਸੋਇਆ ਸੀ ਮੋਬਾਈਲ ਨਾਕੇ ਵੀ ਰੱਖਾਂਗੇ ਤਾਂ ਕਿ ਜਿਹੜੀ ਪ੍ਰੋਪਰ ਚੈਕਿੰਗ ਕਰ ਸਕੀ ਜਿੰਨੇ ਚ ਕੋਈ ਆਦਮੀ ਨਸ਼ਾ ਲਿਖ ਕੇ ਕੋ ਪੈਸੇ ਲੈ ਕੇ ਨਾ ਜਿਹੜਾ ਇਹਦੇ ਚ ਘੁੰਮਦਾ ਫਿਰਦਾ ਹੈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਪਾਉਡਰ ਨੇ ਸਿਵਲ ਪ੍ਰਸ਼ਾਸਨ ਦੇ ਨਾਲ ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਹੋਰ ਜਿਹੜੀਆਂ ਅਲੱਗ-ਅਲੱਗ ਟੀਮਸ ਬਣੀਆਂ ਨੇ ਉਹਨਾਂ ਦੇ ਨਾਲ ਬਕਾਇਦਾ ਅਸੀਂ ਆਪਣਾ ਫੋਰਸ ਨੂੰ ਬਰੀਫ ਕਰਕੇ ਉਹਨਾਂ ਨਾਲ ਲਾਵਾਂਗੇ ਤਾਂ ਕਿ ਜਿਹੜੀਆਂ ਵੱਤਵਾਂ ਦੀਆਂ ਜਿਹੜੀਆਂ ਰਿਕਵਰੀਜ਼ ਇਹ ਲਿਖੜਾ ਹੈ ਨੇ ਉਹਨਾਂ ਨੂੰ ਕਰ ਸਕੀਏ ਜਿਵੇਂ ਅਸਲਾ ਦੀ ਗੱਲ ਕਰੀ ਤਾਂ ਪੀਕ ਟਾਈਮ ਤੱਕ ਵੀ ਅਸਲਾ ਜਿਹੜਾ ਪੂਰਾ ਜਮਾ ਨਹੀਂ ਹੁੰਦਾ ਜੀ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਜੀ ਇਸ ਸਮੇ ਸਾਡੇ ਜਿਹੜੀ ਅਸਲਾ ਸੀ ਹੁਣ ਤੋਂ ਹੀ ਸਟਾਰਟ ਕਰਾਤਾ ਉਹਦੇ ਵਿੱਚ ਕੁਝ ਐਗਜ਼ੈਂਪਸ਼ਨ ਹੁੰਦੀ ਹੈ ਕੁਝ ਦੇਣ ਲਈ ਉਹ ਡੀਸੀ ਐਂਡ ਐਸਐਸਪੀ ਕੋਲ ਪਾਵਰਸ ਨੇ ਜਿਵੇਂ ਕੋਈ ਕੋ ਬੈਂਕ ਦੇ ਬਾਰੇ ਹੈਗਾ ਜਾਂ ਕਿਤੇ ਹੋਰ ਕੋ ਕਿਸੇ ਥਾਂ ਦੇ ਕੋਈ ਅਮਰਜੈਂਸੀ ਜਿੱਥੇ ਹੈਗੀ ਇਹ ਉਸ ਚੀਜ਼ ਨੂੰ ਪ੍ਰੋਪਰ ਐਗਜ਼ਾਮਨ ਕਰਕੇ ਕਿੱਥੇ ਅਸਲੀ ਦੀ ਐਗਜ਼ੈਂਪਸ਼ਨ ਦੇਣੀ ਹੈ ਉੱਥੇ ਕੰਸਰਨਡ ਅਫਸਰ ਜਿਹੜੇ ਨੇ ਉੱਥੇ ਉਹਨਾਂ ਨੂੰ ਐਗਜ਼ੈਂਪਸ਼ਨ ਦਿੰਦੇ ਜੀ ਸਟੋਸ ਤੋਂ ਸੋਏ ਸਾਡੇ ਕੋਲ ਬਰਨਾਲੇ ਜਿਹੜੇ ਦੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈ ਹੈ ਉਹਨਾਂ ਨਾਲ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਡਿਸਟ੍ਰਿਕਟ ਪੁਲਿਸ ਨਾਲ ਫਲੈਗ ਮਾਰਚ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਕੌਨਫੀਡੈਂਸ ਬਣਿਆ ਰਹੇ ਇਹ ਤੁਹ ਫੋਰਸ ਹੈਗੀ ਆ ਫਰੀਅਰ ਫਿਰ ਇਲੈਕਸ਼ਨ ਹੋਏਗਾ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜਿਆ ਪ੍ਰਸ਼ਾਸ਼ਨ ਨੇ ਉਹ ਗੜਬੜ ਨਹੀਂ ਹੋਏਗਾ ਸਰ ਇਲੈਕਸ਼ਨ ਆਉਣਾ ਨੇ ਸਮੇਂ ਦੇ ਵਿੱਚ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਆਏਗੀ ਸਾਡੀ ਸਟੇਟ ਦੇ ਵਿੱਚੋਂ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਸਾਡੀ ਆਰਮਡ ਬਟਲਿਅਨ ਦੀ ਫੋਰਸ ਆਏਗੀ ਉੰਨੇ ਨਾਲ ਅਸੀਂ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਕਰਾਂ ਸਰ ਜਦੋਂ ਇਲੈਕਸ਼ਨਾਂ ਦੇਖਿਆ ਜਾਂਦਾ ਕਿ ਨਸ਼ਾ ਤੇ ਸ਼ਰਾਬ ਦੀ ਵਰਤੋਂ ਜ਼ਿਆਦਾ ਹੁੰਦੀ ਦੇਖਣ ਨੂੰ ਮਿਲਦੀ ਹੈ ਸਪਲਾਈ ਵੀ ਵਾਧੀ ਇਹ ਦਿਨਾਂ ਚ ਕਿਉਂਕਿ ਉਸੇ ਰੋਕ ਟੋਕ ਕਰਕੇ ਖਾਸ ਕਰਕੇ ਜਿਹੜੇ ਏਰੀਆ ਨੇ ਕਈ ਐਸਾ ਨਸ਼ੇ ਵਾਲੇ ਖਾਸ ਅਸੀਂ ਦੇ ਵਿੱਚੋਂ ਪੂਰਾ ਜਿਹੜਾ ਜ਼ੋਰ ਲਾ ਰਹੇ ਹਾਂ ਜੀ ਇਸੇ ਕਰਕੇ ਸਾਡੇ ਸਰਚ ਆਪਰੇਸ਼ਨ ਸਾਡੇ ਨਾਕੇ ਡੇ ਟੂ ਡੇ ਸਾਡੇ ਆਪਰੇਸ਼ਨ ਸਰਚ ਜਿਹੜੀਆਂ ਉਹ ਚੱਲ ਰਹੀਆਂ ਨੇ ਇਹਦੇ ਚ ਰਿਕਵਰੀਜ਼ ਵੀ ਹੋ ਰਹੀਆਂ ਨੇ ਅੱਜ ਵੀ ਸਾਡਾ ਆਪਰੇਸ਼ਨ ਸੀ ਇਹ ਉਹਦੇ ਵਿੱਚ ਵੀ ਸਾਨੂੰ ਕਈ ਤਰ੍ਹਾਂ ਦੀਆਂ ਜੜੀਆਂ ਛੋਟੀਆਂ-ਮੋਟੀਆਂ ਐਂਡੀਗੀਆਂ ਰਖਵਰੀਜ਼ ਹੋਰ ਕੋਈ ਵਿਕਲ ਜਿਹੜੀ ਸ਼ਕਤੀ ਸੀ ਲਿਆ ਕੇ ਉਹ ਚੱਕੀਤੇ ਨੇ ਉਹਦੇ ਵਿੱਚ ਇਹ ਆਪਰੇਸ਼ਨਲ ਇਸੇ ਤਰੀਕੇ ਸਾਡੇ ਕੰਟੀਨਿਊ ਰਹਿਣਗੇ ਅਸੀਂ ਇਹਨਾਂ ਨੂੰ ਟਾਈਮ ਬੁਕ ਟਾਂਕ ਚਲਾਉਂਦੇ ਰਹਾਂਗੇ ਆਮ ਲੋਕ ਤੁਹਾਨੂੰ ਇਹ ਰਿਕੁਐਸਟ ਹੈ ਕਿ ਤੁਹਾਡੇ ਕੋਲ ਵੀ ਜਦੋਂ ਕੋਈ ਇਨਫਰਮੇਸ਼ਨ ਆਉਂਦੀ ਹੈ ਪ੍ਰੈਸ ਕਲ ਜਾਰੀ ਹੁੰਦੀ ਹੈ ਤੁਸੀਂ ਵੀ ਐਸਐਸਪੀ ਸਾਹਿਬ ਨਾਲ ਸੀਕ੍ਰੀਟਲੀ ਇਨਫਰਮੇਸ਼ਨ ਸ਼ੇਅਰ ਕਰ ਦਿਓ ਉਹ ਅਸੀਂ ਜਿਹੜਾ ਉਹਦੇ ਉੱਤੇ ਪ੍ਰੋਪਰ ਜਿਹੜਾ ਐਕਸ਼ਨ ਲੈ ਲਈ। ਬਰਨਾਲਾ ਤੋਂ ਜਤਿੰਦਰ ਦੇਵਗੰਨ ਦੀ ਵਿਸ਼ੇਸ਼ ਰਿਪੋਰਟ